ਹਾਂਜੀ, ਅੱਜ ਆਪਾਂ ਪਾਵਾਂਗੇ ਹਰੀ ਮਿਰਚ ਦਾ ਅਚਾਰ। ਪਹਿਲਾਂ ਆਪਾਂ ਮਿਰਚਾਂ ਨੂੰ ਧੋ ਲੈਣਾ, ਫਿਰ ਇਹਦੇ ਵਿੱਚ ਕਰਦ ਜਾਂ ਸੂਈ ਨਾਲ ਚੀਰ ਪਾ ਲੈਣਾ ਹੈਗਾ। ਫਿਰ ਇਹਦੇ ਵਿੱਚ ਨਮਕ ਪਾ ਦਈਏ ਸਵਾਦ ਅਨੁਸਾਰ। ਫਿਰ ਇਹਦੇ ਵਿੱਚ ਹਲਦੀ ਪਾ ਦੇਣੀ ਹੈ ਇੱਕ ਚਮਚ ਵਾਂਗੂ, ਮਿਰਚਾਂ ਦੇ ਹਿਸਾਬ ਨਾਲ ਵੀ ਮਿਰਚਾਂ ਪੀਲੀਆਂ ਰਹਿਣ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਚਮਚ ਰਾਈ ਦਾ ਪਾ ਦੇਣਾ, ਰਾਈ ਪੀਸ ਕੇ। ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤਾਂ ਜੋ ਮਿਰਚ ਆਪਣੀ ਮਿਰਚ ਦੇ ਵਿੱਚ ਹਲਦੀ ਅਤੇ ਨਮਕ ਸਾਰਾ ਕੁਛ ਰਚ ਜੇ। ਚੰਗੀ ਤਰ੍ਹਾਂ ਮਿਕਸ ਕਰ ਲਓ ਇਹਨੂੰ। ਇਹ ਕਈ ਵਾਰ ਆਪਾਂ ਨੂੰ ਮੇਰੇ ਲਈ ਟਾਈਮ ਘੱਟ ਸੀਗਾ, ਇਸ ਕਰਕੇ ਮੈਂ ਤਾਂ ਇਸ ਤਰ੍ਹਾਂ ਹੀ ਪਾ ਦਿੱਤਾ, ਤਾਂ ਵਧੀਆ ਬਣ ਜਾਂਦਾ ਹੈਗਾ ਅਚਾਰ। ਕਈ ਲੋਕ ਇੱਦਾਂ ਕਰਦੇ ਨੇ, ਜਿਵੇਂ ਆਪਾਂ ਚੀਰ ਪਾ ਲੈਂਦੇ ਆਂਗੇ ਨਾ, ਚੀਰ ਦੇ ਵਿੱਚ ਮਸਾਲਾ ਭਰ ਦਿੰਦੇ ਹਾਂ ਸਾਰਾ ਰਲਾ ਕੇ, ਨੂਣ ਹਲਦੀ ਅਤੇ ਰਲਾ ਕੇ ਵਿੱਚ ਭਰ ਦਿੰਦੇ ਨੇ। ਮੈਂ ਤਾਂ ਐਂ ਇਸ ਤਰ੍ਹਾਂ ਹੀ ਪਾਉਣੀ ਹੈਗੀ। ਇਹ ਅਚਾਰ ਆਪਣਾ ਬਣ ਗਿਆ ਜੀ, ਰਲ ਗਈ ਸਾਰੀ ਚੰਗੀ ਤਰ੍ਹਾਂ। ਫਿਰ ਇਸਨੂੰ ਇੱਕ ਡੱਬੇ ਵਿੱਚ ਪਾ ਦੇਣਾ ਹੈਗਾ। ਡੱਬਾ ਵਧੀਆ ਸੁੱਕਾ ਹੋਵੇ, ਕਈ ਵਾਰ ਪਾਣੀ ਰਹਿ ਜਾਂਦਾ, ਉਹਦੇ ਨਾਲ ਮਿਰਚ ਦਾ ਅਚਾਰ ਖਰਾਬ ਹੋਣ ਦਾ ਡਰ ਹੈ। ਉਸ ਤੋਂ ਬਾਅਦ ਜਦੋਂ ਇਹਨੂੰ ਦੋ ਤਿੰਨ ਦਿਨ ਹੋ ਜਾਂਦੇ ਨੇਗੇ, ਇਹਨੂੰ ਹਿਲਾ ਕੇ ਅਚਾਰ ਨੂੰ ਇਹਦੇ ਵਿੱਚ ਥੋੜ੍ਹਾ ਜਿਹਾ ਸਿਰਕਾ ਪਾ ਦੇਣਾ। ਉਹਦੇ ਨਾਲ ਮਿਰਚ ਖਰਾਬ ਕਦੇ ਵੀ ਖਰਾਬ ਨਹੀਂ ਹੁੰਦੀ ਹੈਗੀ ਅਤੇ ਟੇਸਟੀ ਬਣਦੀ ਹੈ। ਕਈ ਵਾਰ ਆਪਾਂ ਨੂੰ ਵੀ ਖੱਟ ਮਿੱਠੀ ਜਿਹੀ ਮਿਰਚ ਵਧੀਆ ਲੱਗਦੀ ਹੈਗੀ, ਤਾਂ ਆਪਾਂ ਨਾ ਉਹਦੇ ਵਿੱਚ ਥੋੜ੍ਹੀ ਜਿਹੀ ਚੀਨੀ ਪਾ ਦਿਓ, ਚੀਨੀ ਵਿੱਚ ਵੱਡੀਆਂ ਇਲਾਇਚੀਆਂ ਕੁੱਟ ਕੇ, ਉਹ ਖੱਟ ਮਿੱਠੀ ਖੱਟ ਮਿੱਠੀ ਮਿਰਚ ਬਣ ਜੂਗੀ। Thank you.